ਜਿਹੜਾ ਜਿਹੜਾ ਧਰਨਾ ਪ੍ਰਦਰਸ਼ਨ ਵਾਓ ਜਿਹੜਾ ਕਿਸਾਨਾਂ ਤੇ ਜ਼ੁਲਮ ਹੋਇਆ ਇੱਕ ਪੰਜਾਬ ਸਟੇਟ ਸਿੱਖਾਂ ਦੀ ਸਟੇਟ ਹੋਵੇ ਸਿੱਖੀ ਇਹਦੇ ਵਿੱਚ ਕਿਸਾਨ ਮੁੱਖ ਮੰਤਰੀ ਹੋਵੇ ਤੇ ਉਹਦੇ ਵਿੱਚ ਅੱਜ ਜਿਹੜਾ ਇੱਥੇ ਡੀਸੀ ਸਾਹਿਬ ਦਾ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਆ ਉਹਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਤੇ ਜਿਹੜਾ ਸਰਕਾਰ ਵੱਲੋਂ ਜ਼ਬਰ ਦਿੱਤਾ ਗਿਆ ਕਿਸਾਨਾਂ ਦੇ ਉੱਤੇ 19 ਤਰੀਕ ਨੂੰ ਉਹਦੇ ਖਿਲਾਫ ਅਸੀਂ ਪ੍ਰੋਟੈਸਟ ਕੀਤਾ ਕਿ ਜੋ ਕਿਸਾਨਾਂ ਦਾ ਨੁਕਸਾਨ ਕੀਤਾ ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ ਤਾਜ਼ਾ ਅਤੇ ਭਰੋਸੇਮੰਦ ਖਬਰਾਂ ਲਈ ਮੇਰੇ ਚੈਨਲ ਸਬਸਕ੍ਰਾਈਬ ਕਰ ਲਓ ਜਿੰਦਾਬਾਦ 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 ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਗੁਰਦਾਸਪੁਰ ਦੇ ਡੀਸੀ ਦਫ਼ਤਰ ਦਾ ਕੀਤਾ ਜਾ ਕੇ ਰਾਉ ਪੰਜਾਬ ਸਰਕਾਰ ਵੱਲੋਂ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੇ ਜ਼ਬਰਦਸਤ ਜੋ ਕਬਾਇਏ ਗਏ ਧਰਨੀ ਦੌਰਾਨ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਵਾਉਣ ਅਤੇ ਧਰਨੀ ਦੇ ਕਿਸਾਨਾਂ ਦਾ ਸਮਾਨ ਜ਼ਬਤ ਕਰਨ ਦੇ ਮਾਮਲੇ ਵਿੱਚ ਅੱਜ ਵਕਫਾ ਕਿਸਾਨ ਜਥੇ ਦੰਦੀਆਂ ਵੱਲੋਂ ਪੰਜਾਬ ਭਰ ਵਿੱਚ ਡੀਸੀ ਦਫ਼ਤਰਾਂ ਦਾ ਕਿਰਾਉ ਕੀਤਾ ਗਿਆ ਹੈ ਜਿਸ ਦੇ ਚਲਦਿਆਂ ਗੁਰਦਾਸਪੁਰ ਵਿੱਚ ਵੀ ਕਿਸਾਨਾਂ ਵੱਲੋਂ ਡੀਸੀ ਦਫ਼ਤਰ ਦਾ ਕਿਰਾਉ ਕੀਤਾ ਗਿਆ ਇਸ ਮੌਕੇ ਕਿਸਾਨ ਆਗੂ ਬਲਵਿੰਦਰ ਸਿੰਘ ਰਾਜੂ ਜੀਲਿਪ ਸਿੰਘ ਨੇ ਮੰਗ ਕੀਤੀ ਕਿ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਰਿਹਾਈ ਕੀਤਾ ਜਾਵੇ ਅਤੇ ਜਬਤ ਕੀਤਾ ਗਿਆ ਉਹਨਾਂ ਦਾ ਸਮਾਨ ਛੱਡਿਆ ਜਾਵੇ ਅਤੇ ਉਹਨਾਂ ਦੀਆਂ ਮੰਗਾਂ ਵੱਲ ਗੌਰ ਕੀਤੀ ਜਾਵੇ। ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ ਆ। ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰੈਜ਼ੀਡੈਂਟ ਆ ਮੈਂ ਪੰਜਾਬ ਦਾ। ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਆ ਉਹ ਜਿਹੜਾ ਕਿਸਾਨਾਂ ਤੇ ਜ਼ੁਲਮ ਹੋਇਆ ਇੱਕ ਪੰਜਾਬ ਸਟੇਟ ਸਿੱਖਾਂ ਦੀ ਸਟੇਟ ਹੋਵੇ। ਸਿੱਖੀ ਇਹਦੇ ਵਿੱਚ ਕਿਸਾਨ ਮੁੱਖ ਮੰਤਰੀ ਹੋਵੇ ਤੇ ਉਹਦੇ ਵਿੱਚ ਤੋੜੇ ਵਿੱਚ ਸਭ ਤੋਂ ਵੱਧ ਕਿਸਾਨਾਂ ਤੇ ਜਿਹੜਾ ਉਹ ਤਸੱਦ ਹੋਇਆ ਤੁਸੀਂ ਭਲੀ ਭਾਂਤ ਸਾਰੇ ਵੀਰ ਜਾਣਦੇ ਹੋ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਇਹਨਾਂ ਨੇ ਧੱਕੇਸ਼ਾਹੀ ਕੀਤੀ ਆ ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਸਾਡੇ ਬਜ਼ੁਰਗ ਸਾਡੇ ਛੋਟੇ ਵੱਡੇ ਵੀਰ ਭਰਾਵਾਂ ਦੇ ਨਾਲ ਜਿਹੜੀ ਇਹਨਾਂ ਦਾ ਧੱਕੇਸ਼ਾਹੀ ਕੀਤੀ ਆ ਰਾਤ ਨੂੰ ਉਹਨਾਂ ਦੇ ਸਮਾਨ ਚੱਕੇ ਟਰਾਲੀਆਂ ਟਰੈਕਟਰੋ ਚੋਰੀ ਕਰਾਈਆਂ ਜਿਹੜਾ ਕਰੋੜਾਂ ਰੁਪਈਆ ਦਾ ਸਮਾਨ ਉੱਥੇ ਪਿਆ ਸੀ ਜਿਹੜਾ ਇਹਨਾਂ ਨੇ ਚੁੱਕ ਕੇ ਅੱਗੇ ਵਿਛੇ ਕੀਤਾ ਜਿਹੜੇ ਕਿਸਾਨ ਲੀਡਰ ਮੀਟਿੰਗ ਕਰਨ ਗਏ ਉਹ ਕਿਸਾਨ ਲੀਡਰਾਂ ਨੂੰ ਇਹਨਾਂ ਨੇ ਚੁੱਕ ਕੇ ਰ ਟੇਨ ਕਰ ਲਿਆ ਰਸਤੇ 'ਚ ਆਉਂਦਿਆਂ ਏਦਾਂ ਕਦੀ ਅੱਜ ਤੱਕ ਨਹੀਂ ਹੋਇਆ ਕਿ ਕੱਢੀ ਵੀ ਕੋਈ ਕਿਸੇ ਕਿਸੇ ਦੇ ਘਰ ਸੱਦਿਆ ਹੋਵੇ ਤੇ ਉਹਨੂੰ ਕਿਸੇ ਦਾ ਦੁਸ਼ਮਣ ਵੀ ਹੋਵੇ ਨਾ ਕੋਈ ਕਿਸੇ ਨੇ ਆਪਣੇ ਘਰ ਬੁਲਾਇਆ ਹੋਵੇ ਤੇ ਉਹਨੂੰ ਘਰੋਂ ਬਾਹਰ ਲੁਕੀ ਉਹਨੂੰ ਜਾਣ ਦਿੰਦੇ ਵੀ ਅੱਜ ਆਡੇ ਘਰ ਆਇਆ ਵਾ ਇਹਨੂੰ ਜਾ ਲੈਂਦੋ ਫੇਰ ਕਰਾਂਗੇ ਇਹਨਾਂ ਗੱਲ ਸਰਕਾਰ ਨੇ ਕਿਸਾਨਾਂ ਦੀ ਪਿੱਠ 'ਚ ਛੁਰਾ ਮਾਰਿਆ ਮੈਂ ਕਹਿ ਸਕਦਾ ਜਿਹੜਾ ਸੀਐਮ ਕਹਿੰਦਾ ਮੈਂ ਕਿਸਾਨ ਦਾ ਪੁੱਤ ਆ ਮੇਰਾ ਕੱਲ ਕਹਿੰਦਾ ਉਹ ਉਹਦੀ ਜਿਹੜੀ ਜਵਾਨੀ ਆ ਵੀ ਜਿੰਨੀ ਵਾਰੀ ਇਹ ਕਿਸਾਨ ਭਾਈ ਖੇਤ ਚ ਨਾ ਗਏ ਹੁਣ ਮੈਂ ਬਹੁਤ ਵਾਰੀ ਖੇਤ ਚ ਜਾਣਾ ਮੈਨੂੰ ਹਰ ਫਸਲ ਬੀਜਣ ਦਾ ਪਤਾ ਤੇ ਉਹਨੂੰ ਇਹ ਵੀ ਹੋਣਾ ਚਾਹੀਦਾ ਪਤਾ ਵੀ ਕਿਸਾਨਾਂ ਦਾ ਦੁੱਖ ਕੀ ਹੈ ਦੁੱਖ ਲੈ ਕੇ ਬੈਠੇ ਕੀ ਹੈ ਜਿਹੜਾ ਕਿਸਾਨ ਦੁੱਖ ਲੈ ਕੇ ਬੈਠੇ ਇਹ ਚ ਇਹ ਨਹੀਂਗਾ ਕੋਈ ਡਿਫਰੈਂਸ ਵੀ ਕੋਈ ਕਿਸਾਨ ਜੱਤੇ ਬੰਦੀਆਂ ਉੱਥੇ ਬੈਠੀਆਂ ਐ ਤੇ ਕੋਈ ਪਿੰਡਾਂ ਚ ਬੈਠੀਆਂ ਐ ਪਰ ਸਾਡਾ ਜਿਹੜਾ ਲੜਾਈ ਉਹ ਸਾਂਝੀ ਆ ਸਾਰਾ ਦੁੱਖ ਜਿਹੜਾ ਸਾਰਿਆਂ ਦਾ ਇੱਕੋ ਹੀ ਸਾਡੀਆਂ ਜਿਹੜੀਆਂ ਕੋ ਪਾਟੋ ਢਾੜੀ ਵਾਲੀ ਰਾਜਨੀਤੀ ਹੋਈ ਉਹ ਵੀ ਉਹ ਵੀ ਸਰਕਾਰ ਦੀ ਆ ਜਿਹੜੀ ਕਿਸਾਨਾਂ ਨੂੰ ਇਹਨਾਂ ਨੇ ਪਾੜ ਕੇ ਤੇ ਫਿਰ ਇਹਨਾਂ ਨੇ ਰਾਜਨੀਤੀ ਕੀਤੀ ਆ ਕਿਸਾਨਾਂ ਦੇ ਉੱਤੇ ਉਹ ਸਾਰਾ ਕੁਝ ਸਰਕਾਰ ਦੇ ਹੀ ਦੇਣਾ ਇਹ ਕਰਕੇ ਅੱਜ ਜਿਹੜਾ ਜ਼ਬਰ ਹੋਇਆ ਵਾ ਕਿਸਾਨਾਂ ਦੇ ਮਜ਼ਦੂਰਾਂ ਤੇ ਸਾਡੇ ਛੋਟੇ ਵਪਾਰੀਆਂ ਤੇ ਸਾਡੇ ਕਿਸਾਨ ਲੀਡਰਾਂ ਤੇ ਸਾਡੇ ਜਿਹੜੇ ਬਜ਼ੁਰਗ ਭੈਣਾਂ ਮਾਤਾ ਉੱਥੇ ਬੈਠੀਆਂ ਸੀ ਉਹਨਾਂ ਤੇ ਜਿਹੜਾ ਅੱਜ ਜ਼ਬਰ ਹੋਇਆ ਵਾ ਉਹਨਾਂ ਦੇ ਵਿਰੋਧ ਵਿੱਚ ਅੱਜ ਪੰਜਾਬ ਦੇ ਕੁੱਲ ਪੰਜਾਬ ਛੱਡ ਕੇ ਪੂਰੇ ਹਿੰਦੁਸਤਾਨ ਦੇ ਡੀਸੀਆਂ ਦੇ ਦਫ਼ਤਰਾਂ ਗਾੜੀ ਅੱਜ ਧਰਨੇ ਆ ਰੋਸ ਪ੍ਰਦਰਸ਼ਨ ਹੋਆ ਉਸ ਤੋਂ ਬਾਅਦ 3 ਵਜੇ ਤੇ ਜੇ ਤਾਕਾ ਡਾ ਰੋਸ ਪ੍ਰਦਰਸ਼ਨ ਹੋ ਤੋਂ ਬਾਅਦ ਅਸੀਂ ਮੰਗ ਪੱਤਰ ਦੇਵਾਂਗੇ ਸਰਕਾਰ ਨੂੰ ਜਿਹੜੀਆਂ ਅੱਜ ਮੈਨੂੰ ਪਤਾ ਲੱਗਾ ਵੀ ਜਿਹੜੇ ਸਾਡੇ ਕੋਈ ਕਿਸਾਨ ਲੀਟਰ ਇਹਨਾਂ ਨੇ ਫੜੇ ਹੀ ਅੱਜ ਸਵੇਰੇ ਤੜਕੇ ਰਿਹਾ ਕਰਤੇ ਇਹਨਾਂ ਨੇ ਇਹਨਾਂ ਨੂੰ ਪਤਾ ਹੀ ਅੱਜ ਟੋਟਲੀ ਸੰਯੁਕਤ ਉਮਰਚੇ ਦੀਆਂ ਜਿੰਨੀਆਂ ਜਥੇਬੰਦੀਆਂ ਸਾਰੀਆਂ ਡੀਸੀਆਂ ਦਫ਼ਤਰਾਂ ਦੇ ਘਰੀਏ ਬੈਣੀ ਆ ਤੇ ਅੱਜ ਉਹਨਾਂ ਨੇ ਸਾਰੇ ਹੀ ਲਗਭਗ ਰਿਹਾ ਕਰਤੇ ਜੇ ਕੋਈ ਰਹਿ ਗਿਆ ਹੋਊਗਾ ਤੇ ਉਹ ਵੀ ਇਹਨਾਂ ਨੇ ਸ਼ਾਮ ਤੱਕ ਮੇਰੇ ਖਾਲ ਛੱਡ ਦੇਣਾ ਪਰ ਉਹ ਜਿਹੜਾ ਜਿਹੜਾ ਅੰਦਰਲਾ ਧੋਖਾ ਉਹ ਉਹਨੇ ਤੇ ਰਿਆਕਤ ਨਹੀਂ ਮੁੱਕਿਆ ਉਹ ਤੇ ਸਾਡੇ ਇਹਨਾਂ ਦੇ ਬੰਦੇ ਫੜੇ ਔਰ ਛੱਡਣੇ ਅੱਜ ਨਹੀਂ ਛੱਡਦੇ ਕੱਲ੍ਹ ਸੱਤ ਛੱਡ ਦਿੰਦੇ ਪਰ ਜਿਹੜੀ ਸਾਡੀਆਂ ਮੰਗਾਂ ਹੀ ਉਹ ਉੱਚੇ ਦੇ ਉੱਤੇ ਖੜੀਆਂ ਉਦੋਂ ਵੱਦ ਸਾਡਾ ਨੁਕਸਾਨ ਹੋ ਗਿਆ ਜਿੰਨੀਆਂ ਸਾਡੀਆਂ ਮੰਗਾਂ ਨੇ ਵੇਖੋ ਜਿਹੜੀਆਂ ਮੰਗਾਂ ਜਿਹੜੀਆਂ 12 13 ਮੰਗਾਂ ਲੈ ਕੇ ਚੱਲੇ ਉਹੀ ਆ 18 ਮੰਗਾਂ ਸਾਡੀਆਂ ਪੰਜਾਬ ਸਰਕਾਰ ਨਾਲ ਉਹ ਵੀ ਉੱਥੇ ਦੀ ਉੱਥੇ ਖੜੀਆਂ ਉਹ ਵੀ ਪੰਜਾਬ ਸਰਕਾਰ ਆਪਣੀ ਗੱਲਬਾਤ ਤੋਂ ਭੱਜੀ ਆ ਮੰਗਾਂ ਤੇ ਡਿਸਕਸ ਕਰਦਿਆਂ 850 ਦੇ ਮੰਗਾਂ ਤੇ ਡਿਸਕਸ ਹੋਈ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਜਿਹੜੀ ਉਹ ਭੱਜ ਗਈ ਪਿਛਲੇ 5 ਤਰੀਕ ਨੂੰ ਸਾਡਾ ਜਿਹੜਾ ਚੰਡੀਗੜ੍ਹ ਵਿੱਚ ਧਰਨਾ ਸੀ ਕੋਈ ਵੀ ਮੰਗ ਅਜੇ ਤੱਕ ਕੋਈ ਨਹੀਂ ਮੰਨੀ ਗਈ ਸਾਰੀਆਂ ਮੰਗਾਂ ਜਿਹੜੀਆਂ ਉੱਥੇ ਦੀ ਉੱਥੇ ਖੜੀਆਂ ਆ ਉਹ ਸਾਰੀਆਂ ਮੰਗਾਂ ਤੇ ਦੁਬਾਰਾ ਫਿਰ ਰਣਨੀਤੀ ਤਿਆਰ ਕੀਤੀ ਜਾਊਗੀ ਦੇ ਸਰਬੰਸਾ ਆਪੇ ਹੀ ਇਹ ਰਣਨੀਤੀ ਦੇਖੋ ਸਾਰੀਆਂ ਜਥੇਬੰਦੀਆਂ ਕੋਸ਼ਿਸ਼ ਦਿਨਾਂ ਦੇ ਵਿੱਚ ਸਾਰੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਰਹੀਆਂ ਜਦੋਂ ਸਾਰੀਆਂ ਇਕੱਠੀਆਂ ਹੋ ਗਈਆਂ ਫਿਰ ਰਣਨੀਤੀ ਤਿਆਰ ਹੋਊਗੀ ਸਾਰੀਆਂ ਜਥੇਬੰਦੀਆਂ ਜੋ ਰਣਨੀਤੀ ਤਿਆਰ ਕਰਨਗੀਆਂ ਉਹਨਾਂ ਵਾਸਤੇ ਉਹਨਾਂ ਨੇ ਪੰਜਾਬ ਤੋਂ ਸ਼ੁਰੂ ਕਰਨੀ ਆ ਰੇਲਵੇ ਟਰੈਕਾਂ ਤੋਂ ਸ਼ੁਰੂ ਕਰਨੀ ਆ ਉਹ ਸਾਰੀਆਂ ਜਥੇਬੰਦੀਆਂ ਜਦੋਂ ਇਕੱਠੀਆਂ ਹੋਣਗੀਆਂ ਉਹਦੇ ਵਿੱਚ ਫੈਸਲਾ ਹੋਣਾ ਕੱਲਾ ਕੋਈ ਬੰਦਾ ਫੈਸਲਾ ਨਹੀਂ ਦੇ ਸਕਦਾ ਉਹ ਜਥੇਬੰਦੀਆਂ ਦੇ ਪਰ ਇਹ ਲੜਾਈ ਜਿਹੜੀ ਹੈ ਜਾਰੀ ਰਹੂਗੀ ਇਹ ਲੜਾਈ ਹੁਣ ਦੁਬਾਰਾ ਫੇਰ ਜਿਹੜੀ ਨੀ ਬਣ ਕੇ ਤਗੜੇ ਦਰਾਂ ਨਾਲ ਲੜੀ ਜਾਊਗੀ ਦਵਿੰਦਰ ਕੌਰ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾ ਤੇ ਬਲਾਕ ਪਾਣਾ ਸ਼ਾਲਾ ਕੀ ਕਹਿਣਾ ਚਾਹੋਗੇ ਆ ਦੋ ਦਮਾ ਅੱਜ ਜਿਹੜਾ ਇੱਥੇ ਡੀਸੀ ਸਾਹਿਬ ਦਾ ਅਸੀਂ ਰੋਸ ਪ੍ਰਦਰਸ਼ਨ ਕਰ ਰਿਹਾ ਉਹਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਤੇ ਜਿਹੜਾ ਸਰਕਾਰ ਵੱਲੋਂ ਜ਼ਬਰ ਕੀਤਾ ਗਿਆ ਕਿਸਾਨਾਂ ਦੇ ਉੱਤੇ 19 ਤਰੀਕ ਨੂੰ ਉਹਦੇ ਖਿਲਾਫ ਅਸੀਂ ਪ੍ਰੋਟੈਸਟ ਕੀਤਾ ਕਿ ਜੋ ਕਿਸਾਨਾਂ ਦਾ ਨੁਕਸਾਨ ਕੀਤਾ ਸਰਕਾਰ ਨੇ ਤੇ ਸੈਂਟਰ ਗਵਰਨਮੈਂਟ ਦੇ ਨਾਲ ਰਲ ਕੇ ਉਦੇ ਖਿਲਾਫ ਜਿਹੜੀ ਸਖਤ ਇੱਕ ਅਸੀਂ ਜਿਹੜੀ ਸਾਡੇ ਤਾਂ ਐ ਹੀ ਸੀ ਪਰ ਅਸੀਂ ਚਾਹੁੰਦੇ ਆ ਕਿ ਐਸਕੇਮ ਇੱਕ ਕੋਈ ਮਜਬੂਤ ਕਾਲ ਦਵੇ ਕਿ ਜਿਹੜੀ ਸਰਕਾਰ ਹੈ ਤਾਂ ਕਿ ਉਹਦੇ ਜਿਹੜੇ ਕੰਨ ਤੇ ਅੱਖਾਂ ਜੜੀਆਂ ਖੁੱਲ ਜਾਣ ਕਿ ਕਿਸਾਨਾਂ ਦੇ ਉੱਤੇ ਜਦੋਂ ਵੀ ਜ਼ਬਰ ਹੋਵੇਗਾ ਤੇ ਜ਼ੁਲਮ ਹੋਵੇਗਾ ਤੇ ਜਿਹੜੇ ਕਿਸਾਨ ਨੇ ਉਹ ਘਰਾਂ 'ਚ ਬੈਠਣਗੇ ਨਹੀਂ ਉਹ ਕਿਤੇ ਨਾ ਕਿਤੇ ਰੋਸ ਪ੍ਰਦਰਸ਼ਨ ਜਿਹੜੇ ਆਪਣੇ ਤਿਆਰੀ ਰੱਖਣਗੇ ਤੇ ਇਹ ਸਰਕਾਰ ਨੂੰ ਇੱਕ ਸੁਨੇਹਾ ਵੀ ਆ ਕਿ ਜੇ ਤੁਹਾਡੀ ਕੋਈ ਅੱਗੇ ਇਹੋ ਜਿਹੀ ਪਾਲਿਸੀ ਆ ਵੀ ਜਿਹਦੇ ਰਾਹੀਂ ਤੁਸੀਂ ਸੋਚਦੇ ਹੋ ਕਿ ਕਿਸਾਨਾਂ ਨੂੰ ਡਰਾ ਲੋਗੇ ਜਾਂ ਧਮਕਾ ਲੋਗੇ ਜਾਂ ਪੁਲਸ ਦੀ ਤੁਸੀਂ ਡਾਂਗਾ ਭਰਾ ਕੇ ਸਾਨੂੰ ਘਰਾਂ 'ਚ ਬਿਠਾ ਲੋਗੇ ਅਸੀਂ ਘਰਾਂ 'ਚ ਬੈਠਣ ਵੱਲੇ ਨਹੀਂ